ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨਆਰਆਈ। ਤਾਂ ਇਸ ਵਕਤ ਅਸੀਂ ਘੱਗਰ ਦਰਿਆ ਤੇ ਮੌਜੂਦ ਹਾਂ, ਪਟਿਆਲਾ ਜ਼ਿਲ੍ਹਾ ਦੇ ਦੇਵੀਗੜ੍ਹ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਘੱਗਰ ਦਰਿਆ ਦੇਖ ਰਹੇ ਹੋਵੋਗੇ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਆ ਜਿਹੜਾ ਉਹ ਕਾਫੀ ਆ ਰਿਹਾ ਹੈ, ਲੇਕਿਨ ਫਿਲਹਾਲ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਪਹਿਲਾਂ ਪਾਣੀ ਵੱਧ ਗਿਆ ਸੀ ਅਤੇ ਫਿਰ ਬਾਅਦ ਦੇ ਵਿੱਚ ਪਾਣੀ ਘਟ ਗਿਆ ਸੀ। ਤਾਂ ਅ, ਫਿਲਹਾਲ ਇੱਥੇ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਖੋਲੇ ਗਏ ਸੀ, ਉਹ ਪਾਣੀ ਵੀ ਆ ਰਿਹਾ ਹੈ। ਡੇਰਾਬੱਸੀ ਦੇ ਇਲਾਕਿਆਂ ਵਿੱਚ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਪਾਣੀ ਉਫਾਨ ਤੇ ਸੀ, ਲੇਕਿਨ ਹੁਣ ਅਸੀਂ ਇਸ ਵਕਤ ਦੇਵੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਘੱਗਰ ਦਰਿਆ ਹੈ ਜਿਹੜਾ ਉਹ ਬਿਲਕੁਲ ਆਮ ਵਾਂਗ ਚੱਲ ਰਿਹਾ ਹੈ। ਹਾਲਾਂਕਿ ਫਿਲਹਾਲ ਬਰਸਾਤਾਂ ਕਰਕੇ ਅ, ਪਾਣੀ ਕਾਫੀ ਨਜ਼ਰ ਆ ਰਿਹਾ ਹੈ, ਲੇਕਿਨ ਇੱਥੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਲੇਕਿਨ ਜੇ ਗੱਲ ਕੀਤੀ ਜਾਵੇ, ਲਗਾਤਾਰ ਮੌਸਮ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਪਟਿਆਲਾ, ਮਾਨਸਾ ਤੇ ਸੰਗਰੂਰ ਜ਼ਿਲ੍ਹੇ ਦੇ ਲੋਕ ਨੇ ਜਿਹੜੇ ਉਹ ਵੀ ਚਿੰਤਤ ਸਨ ਕਿ ਇੱਥੇ ਕੋਈ ਦਿੱਕਤ ਹੋ ਸਕਦੀ ਹੈ। ਲੇਕਿਨ ਅੱਗੇ ਜਾ ਕੇ ਸਮਾਣਾ ਤੋਂ ਅੱਗੇ ਜਿੱਥੇ ਟਾਂਗਰੀ ਨਦੀ ਘੱਗਰ ਦੇ ਵਿੱਚ ਮਿਲਦੀ ਹੈ, ਤਾਂ ਉਹ ਵੀ ਪੂਰੇ ਫਲੋ ਨਾਲ ਚੱਲ ਰਹੀ ਹੈ। ਅੰਬਾਲਾ ਦੇ ਕਈ ਇਲਾਕਿਆਂ ਵਿੱਚ ਉਸ ਦਾ ਪਾਣੀ ਆ ਜਿਹੜਾ ਉਹ ਚਲੇ ਗਿਆ ਸੀ, ਜਿਸ ਕਰਕੇ ਉੱਥੇ ਅ, ਪਾਣੀ ਵਧਣ ਦਾ ਖਦਸ਼ਾ ਹੈ। ਲੇਕਿਨ ਪ੍ਰਸ਼ਾਸਨ ਵੱਲੋਂ ਲਗਾਤਾਰ ਨਿਗਾਹ ਘੱਗਰ ਦਰਿਆ ਤੇ ਰੱਖੀ ਜਾ ਰਹੀ ਹੈ। ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਦਰਿਆ ਦੇ ਜ਼ਿਆਦਾ ਨੇੜੇ ਨਾ ਨਾ ਜਾਇਆ ਜਾਵੇ। ਤਾਂ ਇੱਥੇ ਕੁਝ ਲੋਕਲ ਲੋਕ ਨੇ ਜਿਹੜੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਆ ਜੀ ਆਪਣਾ?
ਇਹਨੂੰ ਦੇ ਭੰਬੂਆਂ ਜੀ।
ਅੱਛਾ ਜੀ, ਤੇ ਇਹ ਪਾਣੀ ਪਹਿਲਾਂ ਨਾਲੋਂ ਜ਼ਿਆਦਾ ਚੱਲ ਰਿਹਾ ਜਾਂ ਘੱਟ ਆ ਜੀ?
ਘੱਟ ਹੋ ਗਿਆ ਜੀ ਹੁਣ ਤਾਂ ਪਹਿਲਾਂ ਤੋਂ।
ਜੀ, ਪਹਿਲਾਂ ਕਿੰਨਾ ਕੁ ਚੱਲਦਾ ਸੀ?
ਹਾਂ, ਪਹਿਲਾਂ ਜਿਹੜਾ ਝੋਨਾ ਸਾਰਾ ਜੀ ਉਹ ਪਰਲੇ ਪਾਰ ਵੀ, ਹਾਂ ਹਾਂ ਜੀ ਹਾਂ, ਉੱਥੇ ਉੱਥੇ ਤੱਕ ਪਾਣੀ ਚੱਲਦਾ ਰਿਹਾ ਜੀ।
ਜੀ, ਆਹ ਜਿਹੜੇ ਖੇਤ ਦਿਖ ਰਹੇ ਨੇ, ਉਹ ਜਿਹੜਾ ਬੰਨ ਲੱਗਿਆ ਹੋਇਆ ਪਿੱਛੇ। ਅੱਛਾ ਜੀ, ਇਹ ਕਿੱਦਣ ਚੱਲਦਾ ਰਿਹਾ ਉੱਥੇ ਤੱਕ?
ਹਾਂ ਜੀ, ਉੱਥੇ ਤੱਕ ਦੋ ਦਿਨ ਪਾਣੀ ਚੱਲਿਆ ਜੀ।
ਅੱਛਾ ਜੀ, ਤੇ ਹੁਣ ਘੱਟ ਆ।
ਹਾਂ, ਹੁਣ ਘੱਟ ਹੈ ਜੀ।
ਠੀਕ ਹੈ, ਤੇ ਜਦੋਂ ਹੜ੍ਹ ਆਏ ਸੀ ਦੋ ਹਜ਼ਾਰ ਤੇਈ ਚ, ਦੋ ਸਾਲ ਪਹਿਲਾਂ, ਉਦੋਂ ਕਿੰਨਾ ਕੁ ਪਾਣੀ ਇੱਥੇ ਆ ਗਿਆ ਸੀ?
ਹਾਂ ਜੀ, ਉਦੋਂ ਤਾਂ ਬਹੁਤ ਪਾਣੀ ਆਇਆ ਤਾ ਜੀ।
ਅੱਛਾ ਜੀ, ਆਹ ਜਿੱਥੇ ਆਪਾਂ ਖੜੇ ਆ ਇਸ ਜਗ੍ਹਾ ਤੇ ਚੱਲ ਰਿਹਾ ਸੀ ਪਾਣੀ ਉਦੋਂ?
ਹਾਂਜੀ, ਨਾ, ਇਸ ਦੇ ਉੱਪਰ, ਇਸ ਦੇ ਉੱਪਰ ਤੀ।
ਇਸ ਤੋਂ ਉੱਪਰ ਸੀ।
ਹਾਂ,
ਇੱਥੇ ਅੱਗੇ ਆ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਸੀ ਜੀ?
ਪਿੰਡ 'ਚ ਨਹੀਂ ਪਾਣੀ ਜਾਂਦਾ ਇੱਥੇ।
ਤੋਂ ਮਤਲਬ ਇੱਥੋਂ ਘੱਗਰ ਦਰਿਆ ਦਾ ਪਾਣੀ ਜਦੋਂ ਆਇਆ ਸੀ, ਉਦੋਂ ਪਹਿਲਾਂ ਹੜ੍ਹ ਆਏ ਸੀ, ਉਦੋਂ ਪਿੰਡ 'ਚ ਨਹੀਂ ਦਾਖਲ ਹੋਇਆ?
ਨਹੀਂ, ਜਦੋਂ ਦਾ ਜੀ ਪੁਲ ਟੁੱਟਿਆ ਨਾ ਸਾਡਾ ਦੇਵੀਗੜ੍ਹ ਵਾਲਾ ਪੁਰਾਣਾ, ਉਦੋਂ ਦਾ ਤਾਂ ਪਾਣੀ ਆਈ ਹੀ ਨਹੀਂ ਹੈਗਾ ਜੀ ਸਾਡੇ ਪਿੰਡ 'ਚ।
ਜੀ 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 ਜੀ
ਪਹਿਲਾਂ ਹੁੰਦਾ ਹੁੰਦਾ ਸੀ, ਆਹ ਉਰੇ ਸੈਫਲ ਆ ਇੱਕ, ਉਹ ਸੈਫਲ ਦੇ ਵਿੱਚੋਂ ਜਾਂਦਾ ਹੁੰਦਾ ਸੀ, ਜੁਲਕਣ ਤੱਕ ਮਾਰ ਕਰਦਾ।
ਜੀ। ਤੇ ਹੁਣ ਵੀ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਤਾਂ ਤੁਹਾਨੂੰ ਕੋਈ ਡਰ ਡੁਰ ਤਾਂ ਨਹੀਂ ਲੱਗਦਾ?
ਨਾ ਜੀ ਨਾ, ਸਾਨੂੰ ਕਾਹਦਾ ਡਰ ਆ?
ਜੀ, ਵਿੱਚ ਵਿੱਚ ਲੋਕ ਹੋ ਜਾਂਦੇ ਨੇ ਨਾ, ਕਾਫੀ ਘਬਰਾ ਜਾਂਦੇ ਨੇ।
ਨਾ ਜੀ, ਸਾਨੂੰ ਕੋਈ ਡਰ ਨਹੀਂ। ਨਹੀਂ ਜੀ, ਨਹੀਂ ਨਹੀਂ, ਨਾ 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 ਜੀ, ਅਸੀਂ ਨਹੀਂ ਜੀ ਉਰੇ ਕਦੇ ਘਬਰਾਏ ਹੈਗਾ ਜੀ।
ਜੀ ਜੀ।
ਇੰਨੇ ਪਾਣੀ ਮੰਦੋਂ ਮੈਂ ਤਿਰਕਾ ਲੰਘ ਜਾਂਦੇ,
ਅੱਛਾ ਜੀ, ਪਰ ਹੁਣ ਵਾਲੇ ਨਹੀਂ ਨਾ ਤਰ ਸਕਦੇ।
ਹੁਣ ਵਾਲੇ ਨਹੀਂ ਤਰ ਸਕਦੇ।
ਅੱਛਾ ਜੀ, ਤੇ ਜੇ ਗੱਲ ਕਰੀਏ ਉਰੇ ਫਿਰ ਫਸਲਾਂ ਦਾ ਨੁਕਸਾਨ ਹੋ ਜਾਂਦਾ ਜਾਂ ਬਚਤ ਰਹਿ ਜਾਂਦੀ ਆ?
ਹਾਂਜੀ, ਕਈ ਵਾਰੀ ਹੋ ਜਾਂਦਾ ਜੀ, ਕਈ ਵਾਰੀ ਬਚਤ ਰਹਿ ਜਾਂਦੀ ਆ।
ਅੱਛਾ ਜੀ, ਜਿਹੜਾ ਫਿਰ ਤੇਈ ਚ ਤਾਂ ਬਹੁਤ ਨੁਕਸਾਨ ਹੋਇਆ ਹੋਣਾ,
ਜਦ ਤਾਂ ਬਹੁਤ ਹੋਇਆ ਤਾ, ਜਦ ਤਾਂ ਸਾਰਾ ਝੋਨਾ ਮਰ ਗਿਆ ਸੀ।
ਤੇ ਫਿਰ ਮੁਆਵਜ਼ਾ ਮਿਲਿਆ ਸੀ ਉਦੋਂ?
ਉਦੋਂ ਮੁਆਵਜ਼ੇ ਦਾ ਸਾਨੂੰ ਕੋਈ ਪਤਾ ਨਹੀਂ ਜੀ ਹੈਗਾ, ਮ- ਮਿਲਿਆ ਨਾ ਮਿਲਿਆ।
ਅੱਛਾ ਜੀ। ਅੱਛਾ, ਜਿਹੜੇ ਹੁਣ ਜਿਵੇਂ ਆਮ ਕਿਸੇ ਦੇ ਘਰ ਘੁਰ ਦਾ ਨੁਕਸਾਨ ਹੋ ਗਿਆ, ਕਿਸੇ ਗਰੀਬ ਦਾ ਮਕਾਨ ਢਹਿ ਗਿਆ, ਤਾਂ ਉਹਨਾਂ ਨੂੰ ਪੈਸੇ ਮਿਲੇ ਸੀ ਉਦੋਂ?
ਉਦੋਂ ਵੀ ਨਹੀਂ ਮਿਲੇ ਜੀ।
ਅੱਛਾ ਜੀ।
ਨਾ ਜੀ, ਪੂਰੇ ਨਹੀਂ ਮਿਲੇ ਹੈਗੇ ਜੀ।
ਜੀ, ਤਾਂ ਇੱਥੋਂ ਦੇ ਜਿਹੜੇ ਅ, ਪਿੰਡ ਦੇ ਲੋਕਲ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਪਾਣੀ ਇੱਥੇ ਕਾਫੀ ਆ ਜਿਹੜਾ ਦੋ ਦਿਨ ਪਹਿਲਾਂ ਸੀ ਉਹ ਅੱਗੇ ਤੁਸੀਂ ਬੰਨ ਦੇਖ ਰਹੇ ਹੋਵੋਗੇ, ਅ, ਆ, ਦਰਿਆ ਤੋਂ ਪਾਰ ਕਰਦੇ ਕੁਝ ਖੇਤ ਨੇ, ਖੇਤਾਂ ਤੋਂ ਅੱਗੇ ਇੱਕ ਬੰਨ ਹੈ, ਤਾਂ ਉਹ ਬੰਨ ਤੱਕ ਪਾਣੀ ਆ ਜਿਹੜਾ ਉਹ ਪਹਿਲਾਂ ਆ ਗਿਆ ਸੀ, ਲੇਕਿਨ ਹੁਣ ਪਾਣੀ ਆ ਜਿਹੜਾ ਉਹ ਘਟ ਗਿਆ ਏ। ਤਾਂ ਕਿਸਾਨ ਨੇ ਜਿਹੜੇ ਉਹ ਜ਼ਰੂਰ ਸੁੱਖ ਦਾ ਸਾਹ ਲੈ ਰਹੇ ਨੇ। ਫਿਲਹਾਲ ਖਤਰਾ ਅਜੇ ਟਲਿਆ ਨਹੀਂ ਹੈ ਕਿਉਂਕਿ ਅ, ਲਗਾਤਾਰ ਬਰਸਾਤ ਹੋ ਰਹੀ ਹੈ। ਕੱਲ੍ਹ ਨੂੰ ਵੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਹੈ, ਲੇਕਿਨ ਫਿਲਹਾਲ ਇੱਥੇ ਰਾਹਤ ਦੀ ਗੱਲ ਇਹ ਹੈ ਕਿ ਕੋਈ ਵੀ ਇੱਥੇ ਖਤਰੇ ਵਾਲੀ ਗੱਲ ਫਿਲਹਾਲ ਨਹੀਂ ਲੱਗ ਰਹੀ। ਦੇਵੀਗੜ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉੱਪਰ ਤੁਸੀਂ ਆਸਮਾਨ 'ਚ ਦੇਖੋ ਕਿ ਬੱਦਲ ਛਾਏ ਹੋਏ ਨੇ। ਰੈੱਡ ਅਲਰਟ ਕਈ ਜ਼ਿਲ੍ਹਿਆਂ ਵਿੱਚ ਹੈ, ਕਈ ਜ਼ਿਲ੍ਹਿਆਂ ਵਿੱਚ ਯੈਲੋ ਤੇ ਔਰੇਂਜ ਅਲਰਟ ਹੈ, ਲੇਕਿਨ ਫਿਲਹਾਲ ਇੱਥੇ ਘੱਗਰ ਤੇ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਹਾਲਾਂਕਿ ਅ, ਜਿਹੜਾ ਟਾਂਗਰੀ ਨਦੀ ਵਾਲਾ ਇਲਾਕਾ ਪੈਂਦਾ ਹੈ ਤਾਂ ਉੱਥੇ ਅ, ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ ਕਿ ਕਿਸ ਤਰ੍ਹਾਂ ਦਾ ਇੱਥੇ ਪਾਣੀ ਦਾ ਲੈਵਲ ਹੈ। ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਦੌਰਾ ਹੈ ਜਿਹੜਾ ਉਹ ਡੀਸੀ ਅਤੇ ਹੋਰ ਅਧਿਕਾਰੀ ਲਗਾਤਾਰ ਕਰ ਰਹੇ ਨੇ ਅਤੇ ਲਗਾਤਾਰ ਹਾਲਾਤਾਂ ਨੂੰ ਮੋਨੀਟਰ ਕਰ ਰਹੇ ਨੇ। ਅਗਰ ਕੋਈ ਵੀ ਪੈਨਿਕ ਸਿਚੁਏਸ਼ਨ ਬਣਦੀ ਹੈ ਤਾਂ ਪ੍ਰਸ਼ਾਸਨ ਵੱਲੋਂ ਜ਼ਰੂਰ ਆਮ ਜਨਤਾ ਨੂੰ ਐਡਵਾਈਜ਼ਰੀ ਆ ਜਿਹੜੀ ਉਹ ਜਾਰੀ ਕੀਤੀ ਜਾਵੇਗੀ। ਫਿਲਹਾਲ ਇਹੀ ਆਖਿਆ ਗਿਆ ਹੈ ਕਿ ਹੜ੍ਹ ਵਾਲੇ ਖੇਤਰਾਂ ਵਿੱਚ ਨਾ ਜਾਇਆ ਜਾਵੇ, ਅਗਰ ਖੇਤਾਂ ਵਿੱਚ ਪਾਣੀ ਹੈ ਤਾਂ ਉੱਥੇ ਜਾਣ ਤੋਂ ਗੁਰੇਜ਼ ਕੀਤੀ ਜਾਵੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ ਟੀਵੀ ਐਨ ਆਰ ਆਈ ਲਈ ਦੇਵੀਗੜ੍ਹ।